ਇਸ ਦੌਰ ਦੀ ਸ਼ੁਰੂਆਤ ਮੈਂ ਅੱਜ ਤੋਂ 4-5 ਸਾਲ ਪਹਿਲਾਂ ਕੀਤੀ ਸੀ ਤੇ ਉਸ ਸਮੇਂ ਤਾਂ ਪਹਿਲਾਂ ਨਰਸਰੀ ਤੋਂ ਲਿਆਂਦੇ ਹੋਏ ਬੂਟਿਆਂ ਦੀ ਹੀ ਦੇਖ ਰੇਖ ਕਰਨੀ, ਸਾਂਭ ਸੰਭਾਲ ਕਰਨੀ, ਤੇ ਅੱਜ ਆਪਣੇ ਬੱਚਿਆਂ ਦੀ ਤਰ੍ਹਾਂ ਨਾਲ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ ਤੇ ਖੁਸ਼ੀ, ਰੌਣਕ, ਜੋ ਮਨ ਦਾ ਸਕੂਨ ਹੈ, ਉਹ ਤੁਹਾਡੇ ਸਾਹਮਣੇ ਹੀ ਹੈ ਸਰ। ਜੁਗਾੜ ਲਾਇਆ ਤਾਂ ਜਿੱਥੇ ਇਹਨਾਂ ਪਲਾਸਟਿਕ ਦੇ ਡਰੰਮਾਂ ਨੂੰ ਵਰਤਿਆ, ਗਰੋ ਬੈਗਸ ਨੂੰ ਵਰਤਿਆ, ਪਲਾਸਟਿਕ ਦੇ ਪੈਕੇਟਸ ਨੂੰ ਵਰਤਿਆ, ਤਾਂ ਛੱਤ ਦੇ ਉੱਤੇ ਹੀ ਇਸ ਚੀਜ਼ ਨੂੰ ਸਟੇਬਲ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਧੁੱਪ ਦੀ ਜੋ ਰੌਣਕ ਜਾਂ ਧੁੱਪ ਨੇ ਜੋ ਇਹਨਾਂ ਉੱਤੇ ਰੌਣਕ ਲੈ ਕੇ ਆਉਣੀ ਹੈ, ਉਹ ਛੱਤ ਦੇ ਉੱਤੇ ਬਹੁਤ ਵਧੀਆ ਮੌਜੂਦ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ ਤਾਂ ਮੈਂ ਹਾਂ ਅਕਸ਼ੇ ਸੁਨੱਖ। ਅੱਜ ਅਸੀਂ ਤੁਹਾਨੂੰ ਉਸ ਘਰ ਦੇ ਵਿੱਚ ਲੈ ਕੇ ਆਏ ਹਾਂ ਜਿੱਥੇ ਹਰਿਆਲੀ ਨੂੰ ਲੈ ਕੇ, ਫੁੱਲਾਂ ਨੂੰ ਲੈ ਕੇ ਕਾਫੀ ਜੋ ਮਾਣ ਸਨਮਾਨ ਦਿੱਤਾ ਜਾਂਦਾ। ਅਕਸਰ ਤੁਸੀਂ ਵੇਖਿਆ ਹੋਊਗਾ ਕਿ ਕਈ ਖੇਤਾਂ ਦੇ ਵਿੱਚ ਇਹੋ ਜਿਹੇ ਰੰਗ ਪਰੰਗੇ ਜਿਹੜੇ ਫੁੱਲ ਹੈਗੇ ਨੇ, ਅਕਸਰ ਇਹਨਾਂ ਦੇ ਬੂਟੇ ਜੋ ਤੁਸੀਂ ਕਈ ਖੇਤਾਂ ਦੇ ਵਿੱਚ ਵੇਖੇ ਹੋਣਗੇ, ਕਈ ਪਾਰਕਾਂ ਦੇ ਵਿੱਚ ਵੇਖੇ ਹੋਣਗੇ, ਪਰ ਅੱਜ ਅਸੀਂ ਜਿੱਥੇ ਮੌਜੂਦ ਹੈਗੇ ਆ ਇੱਕ ਘਰ ਦੀ ਛੱਤ ਦੇ ਉੱਤੇ ਇੱਕ ਗੁਰਸਿੱਖ ਵੀਰ ਵੱਲੋਂ ਬੜੇ ਹੀ ਵਧੀਆ ਤਰੀਕੇ ਦੇ ਨਾਲ ਜੋ ਇਹਨਾਂ ਬੂਟਿਆਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ। ਤਾਂ ਜੇਕਰ ਉਹਨਾਂ ਦੇ ਕੰਮ ਦੀ ਗੱਲ ਕਰ ਲਈਏ ਤਾਂ ਪੇਸ਼ੇ ਤੋਂ ਤਾਂ ਇਹ ਕੰਪਿਊਟਰ ਦੇ ਟੀਚਰ ਨੇ, ਪਰ ਉਸ ਦੇ ਨਾਲ ਨਾਲ ਕਿਸ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਇਹਨਾਂ ਬੂਟਿਆਂ ਦੀ ਦੇਖ ਰੇਖ ਕਰਦੇ ਨੇ, ਤੇ ਸਾਡੇ ਨਾਲ ਮੌਜੂਦ ਨੇ ਗਗਨਦੀਪ ਸਿੰਘ ਜੀ, ਤਾਂ ਗੱਲ ਵੀ ਕਰਾਂਗੇ। ਤੇ ਗਗਨ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਜਗਬਾਣੀ ਟੀਵੀ ਤੇ।
ਸਤਿ ਸ਼੍ਰੀ ਅਕਾਲ ਸਰ, ਮੈਂ ਸਵਾਗਤ ਕਰਦਾ ਤੁਹਾਡਾ। ਤੁਸੀਂ ਮੇਰੇ ਵਿਹੜੇ 'ਚ ਆਏ, ਇਸ ਫੁੱਲਾਂ ਦੀ ਵੰਨਗੀ ਦੇ ਵਿੱਚ ਆ ਕੇ ਮੈਨੂੰ ਤੁਸੀਂ ਬਹੁਤ ਮਾਣ ਸਨਮਾਨ ਦੇ ਰਹੇ ਹੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਰੁਝੇਵਿਆਂ ਵਿੱਚੋਂ ਸਮਾਂ ਕੱਢਿਆ। Welcome sir.
Gagan ਜੀ, ਸਭ ਤੋਂ ਪਹਿਲਾਂ ਤਾਂ ਅਕਸਰ ਕਿਉਂਕਿ ਵੇਖਣ ਨੂੰ ਆਉਂਦਾ ਕਿ ਕਿਸੇ ਟਾਈਮ ਦੇ ਉੱਤੇ ਹਰਿਆ ਭਰਿਆ ਪੰਜਾਬ ਹੁੰਦਾ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਕਾਫੀ ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਹੁੰਦੇ ਜਾ ਰਹੇ ਹਾਂ, ਐਨਵਾਇਰਮੈਂਟ ਤੋਂ ਦੂਰ ਹੁੰਦੇ ਜਾ ਰਹੇ ਹਾਂ। ਪਰ ਤੁਸੀਂ ਜਿਸ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਵਧੀਆ ਤਰੀਕੇ ਦਾ ਮਾਹੌਲ ਸਿਰਜਿਆ, ਤਾਂ ਇਸ ਦੀ ਸ਼ੁਰੂਆਤ ਕਿਵੇਂ ਹੋਈ?
ਸਰ, ਪਹਿਲਾਂ ਤਾਂ ਤੁਸੀਂ ਬਹੁਤ ਵਧੀਆ ਕਿਹਾ ਕਿ ਅੱਜ ਅਸੀਂ ਆਪਣੇ ਵਾਤਾਵਰਨ ਦੇ ਪ੍ਰਤੀ ਸੁਚੇਤ ਨਹੀਂ ਹੈਗੇ, ਅਸੀਂ ਸੀਰੀਅਸ ਨਹੀਂ ਹੈਗੇ ਕਿ ਅਸੀਂ ਇਹਨਾਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ। ਬਹੁਤ ਸਾਰਾ ਆਲਰੇਡੀ ਅਸੀਂ ਨੁਕਸਾਨ ਜਿਹੜਾ ਆ ਕਰੋਨਾ ਦੇ ਸਮੇਂ ਵਿੱਚ ਸਹਿ ਚੁੱਕੇ ਹੋਏ ਹਾਂ। ਸਰ, ਜੇਕਰ ਤੁਸੀਂ ਸ਼ੁਰੂਆਤ ਦੀ ਕਰਦੇ ਹੋ ਕਿ ਇਸ ਦੌਰ ਦੀ ਸ਼ੁਰੂਆਤ ਮੈਂ ਅੱਜ ਤੋਂ 4-5 ਸਾਲ ਪਹਿਲਾਂ ਕੀਤੀ ਸੀ ਤੇ ਉਸ ਸਮੇਂ ਤਾਂ ਪਹਿਲਾਂ ਨਰਸਰੀ ਤੋਂ ਲਿਆਂਦੇ ਹੋਏ ਬੂਟਿਆਂ ਦੀ ਹੀ ਦੇਖ ਰੇਖ ਕਰਨੀ, ਸਾਂਭ ਸੰਭਾਲ ਕਰਨੀ, ਪਰ ਉਦੋਂ ਇੰਨਾ ਸ਼ੌਂਕ ਨਹੀਂ ਸੀ। ਪਰ ਜਿਵੇਂ ਜਿਵੇਂ ਇਹਦੇ ਨਾਲ ਜੁੜ ਕੇ ਇਹਨਾਂ ਦੇ ਨਾਲ ਇੱਕ ਰਿਸ਼ਤਾ ਕਾਇਮ ਕੀਤਾ, ਤਾਂ ਉਸ ਤੋਂ ਬਾਅਦ ਤਿਵੇਂ ਤਿਵੇਂ ਜਿਹੜੀ ਰੁਚੀ ਹੈ, ਤਿਵੇਂ ਤਿਵੇਂ ਇੰਟਰਸਟ ਜਿਹੜਾ ਆ ਉਹ ਬਹੁਤ ਵੱਧਦਾ ਗਿਆ ਸਰ। ਤੇ ਅੱਜ ਆਪਣੇ ਬੱਚਿਆਂ ਦੀ ਤਰ੍ਹਾਂ ਨਾਲ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ ਤੇ ਖੁਸ਼ੀ, ਰੌਣਕ, ਜੋ ਮਨ ਦਾ ਸਕੂਨ ਹੈ, ਉਹ ਤੁਹਾਡੇ ਸਾਹਮਣੇ ਹੀ ਹੈ ਸਰ।
ਅਕਸਰ ਵੇਖਣ ਨੂੰ ਮਿਲਦਾ ਜਿੰਨੇ ਤਰ੍ਹਾਂ ਦੇ ਤੁਸੀਂ ਇੱਥੇ ਫੁੱਲ ਲਾਏ ਨੇ, ਅਕਸਰ ਬਾਗਾਂ ਦੇ ਵਿੱਚ ਵੇਖਣ ਨੂੰ ਮਿਲਦੇ ਨੇ, ਕਿਸੇ ਪੈਲੀ 'ਚ ਵੇਖਣ ਨੂੰ ਮਿਲਦੇ, ਕੋਈ ਜੱਟ ਸ਼ੌਂਕ ਦੇ ਨਾਲ ਪਾਲ ਲਏ ਤਾਂ ਪਾਲ ਲਏ, ਪਰ ਆਪਣੇ ਘਰ ਦੀ ਛੱਤ ਤੇ ਕਿਵੇਂ ਇਹ ਆਈਡੀਆ ਕਿਵੇਂ ਆਇਆ?
ਸਰ, ਪਹਿਲਾਂ ਸੀ ਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਮੈਂ ਇਹਨਾਂ ਨੂੰ ਨਰਸਰੀ ਤੋਂ ਲੈ ਕੇ ਹੀ ਸ਼ੁਰੂਆਤ ਕੀਤੀ ਤੇ ਫਿਰ ਬਾਅਦ ਵਿੱਚ ਜਦੋਂ ਰੁਚੀ ਵੱਧਦੀ ਗਈ ਤਾਂ ਇਹਨਾਂ ਨੂੰ ਹੋਰ ਵੱਡੇ ਪੈਮਾਨੇ ਤੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਤੇ ਨਾਲ ਦੇ ਨਾਲ ਇਹ ਵੀ ਇੱਕ ਦਿਮਾਗ ਵਿੱਚ ਕਨਸੈਪਟ ਹੈਗਾ ਸੀ, ਕਹਿ ਸਕਦੇ ਕਿ ਛੱਤ ਦੇ ਉੱਤੇ ਭਾਰ ਨਾ ਪਵੇ, ਤਾਂ ਫਿਰ ਉਸ ਰੁਚੀ ਨੂੰ ਵੀ ਪੂਰਾ ਕਰਨਾ ਸੀ। ਤੇ ਜਦੋਂ ਫਿਰ ਜੁਗਾੜ ਲਾਇਆ ਤਾਂ ਜਿੱਥੇ ਇਹਨਾਂ ਪਲਾਸਟਿਕ ਦੇ ਡਰੰਮਾਂ ਨੂੰ ਵਰਤਿਆ, ਗਰੋ ਬੈਗਸ ਨੂੰ ਵਰਤਿਆ, ਪਲਾਸਟਿਕ ਦੇ ਪੈਕਟਸ ਨੂੰ ਵਰਤਿਆ, ਤਾਂ ਛੱਤ ਦੇ ਉੱਤੇ ਹੀ ਇਸ ਚੀਜ਼ ਨੂੰ ਸਟੇਬਲ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਧੁੱਪ ਦੀ ਜੋ ਰੌਣਕ ਜਾਂ ਧੁੱਪ ਨੇ ਜੋ ਇਹਨਾਂ ਉੱਤੇ ਰੌਣਕ ਲੈ ਕੇ ਆਉਣੀ ਹੈ, ਉਹ ਛੱਤ ਦੇ ਉੱਤੇ ਬਹੁਤ ਵਧੀਆ ਮੌਜੂਦ ਹੁੰਦੀ ਹੈ ਤੇ ਇੱਕ ਖੁੱਲਾ ਵਾਤਾਵਰਨ ਜੋ ਅੱਜ ਸਾਡੇ ਆਸ-ਪਾਸ ਦੇ ਵੀ ਜੋ ਸਾਰੇ ਜਣੇ ਇਹਨੂੰ ਦੇਖਦੇ ਨੇ ਤੇ ਇੱਕ ਨਰਸਰੀ ਦਾ ਰੂਪ ਹੀ ਲੱਗਦਾ ਪੂਰਾ।
ਕਿਉਂਕਿ ਅਕਸਰ ਇਹੋ ਜਿਹਾ ਵਾਤਾਵਰਣ ਪਿੰਡਾਂ ਥਾਵਾਂ ਤੇ ਵੇਖਣ ਨੂੰ ਮਿਲਦਾ, ਤੁਸੀਂ ਸ਼ਹਿਰ ਦੇ ਵਿੱਚ ਇਸ ਤਰੀਕੇ ਨਾਲ ਰੱਖਿਆ ਹੋਇਆ।
ਸਰ, ਬਿਲਕੁਲ ਸਹੀ ਕਿਹਾ ਕਿ ਵਾਕਿਆ ਹੀ ਖੁੱਲੀ ਜੋ ਵਾਤਾਵਰਨ ਜੋ ਸਾਨੂੰ ਪਿੰਡਾਂ ਵਿੱਚ ਮਿਲਦਾ, ਉਹੀ ਚੀਜ਼ ਸਿਰਜਣ ਦੀ ਕੋਸ਼ਿਸ਼ ਕੀਤੀ। ਮੈਂ ਫੇਰ ਗੱਲ ਕਰ ਰਿਹਾ ਕਿ ਵਾਤਾਵਰਨ ਦੀ ਸਾਂਭ ਸੰਭਾਲ ਕਰਨ ਦੇ ਲਈ ਸਾਨੂੰ ਕੁਝ ਸਟੈਪਸ ਜਿਹੜੇ ਆ ਉਹ ਅੱਗੇ ਆਉਣਾ ਪਏਗਾ। ਸੋ ਉਸੇ ਦੀ ਹੀ ਇਹ ਕਹਿ ਸਕਦੇ ਕਿ ਮੇਰੀ ਇੱਕ ਥੋੜੀ ਜਿਹੀ ਕੋਸ਼ਿਸ਼ ਹੈ ਜੋ ਤੁਹਾਡੇ ਸਾਹਮਣੇ ਅੱਜ ਨਤੀਜੇ ਵਜੋਂ ਤੁਸੀਂ ਮੈਨੂੰ ਕਵਰ ਕਰ ਰਹੇ ਹੋ ਜੀ।
ਗਗਨ ਜੀ, ਇਸ ਦੇ ਵਿੱਚ ਕਿੰਨੇ ਤਰ੍ਹਾਂ ਦੇ ਜਿਹੜੇ ਆ ਫੁੱਲ ਆਪਾਂ ਦੇਖ ਰਹੇ ਹਾਂ, ਕਿੰਨੇ ਤਰ੍ਹਾਂ ਦੀਆਂ ਕਿਸਮਾਂ ਜੋ ਤੁਸੀਂ ਇੱਥੇ ਰੱਖੀਆਂ?
ਸਰ, ਮੇਰੇ ਕੋਲ ਇਸ ਵੇਲੇ ਲਗਭਗ 12 ਕਿਸਮਾਂ ਦੀ ਮੈਂ ਜੇ ਗੱਲ ਕਰ ਲਾਂ ਤੇ ਮੈਂ ਇੱਥੇ ਫੁੱਲ ਲਗਾਏ ਹੋਏ ਨੇ। ਔਰ ਸ਼ੁਰੂਆਤ ਇਹ ਜੋ ਸਾਰੀ ਤੁਸੀਂ ਸਾਹਮਣੇ ਦੇਖ ਰਹੇ ਹੋ, ਮਿੱਟੀ ਨੂੰ ਲੈ ਕੇ, ਪ੍ਰਪੇਅਰ ਕਰਨ ਨੂੰ ਲੈ ਕੇ, ਬੀਜ ਲਗਾਉਣ ਤੇ ਜਰਮੀਨੇਸ਼ਨ, ਉਹਨਾਂ ਨੂੰ ਉਸ ਜਗ੍ਹਾ ਤੇ ਫਾਈਨਲ ਲਾਉਣਾ, ਸੋ ਸਾਰਾ ਕੰਮ ਹੱਥੀਂ ਮੈਂ ਤੇ ਮੇਰੇ ਫਾਦਰ ਸਾਹਿਬ ਇਹ ਸਾਰੀ ਚੀਜ਼ ਨੂੰ ਹੀ ਨਾਲ ਲੈ ਕੇ ਕਰਦੇ ਨੇ। ਔਰ 12 ਜੋ ਕਿਸਮ ਦੀਆਂ ਇੱਥੇ ਫੁੱਲਾਂ ਦੀ ਕਿਸਮਾਂ ਤੁਸੀਂ ਦੇਖ ਰਹੇ ਹੋ ਤੇ ਉਹਨਾਂ ਵਿੱਚ ਅਜੇ ਵੀ ਮਨ ਵਿੱਚ ਕਿਤੇ ਨਾ ਕਿਤੇ ਤਾਂਘ ਰਹਿੰਦੀ ਕਿ ਆਹ ਚੀਜ਼ ਨਰਸਰੀ ਉੱਤੇ ਹੈਗੀ ਪਰ ਸਾਡੇ ਕੋਲ ਨਹੀਂ ਹੈਗੀ, ਪਰ ਫਿਰ ਸਾਂਭ ਸੰਭਾਲ ਆਪ ਕਰਨੀ ਹੁੰਦੀ ਆ ਤਾਂ ਕਿਤੇ ਨਾ ਕਿਤੇ ਸੰਕੋਚ ਵੀ ਕਰਨਾ ਪੈਂਦਾ ਨੇ ਚੀਜ਼ਾਂ ਨਾਲ।
ਖਾਸ ਤੌਰ ਦੇ ਉੱਤੇ ਜੇਕਰ ਤੁਹਾਡੇ ਕਿੱਤੇ ਦੀ ਗੱਲ ਕਰ ਲਈਏ, ਕਿੱਤੇ ਨਾਲੋਂ ਬਹੁਤ ਹੀ ਅਲੱਗ ਆ ਕਿ ਜਿੱਦਾਂ ਤੁਸੀਂ ਨਰਸਰੀ ਦੀ ਦੇਖਭਾਲ ਕਰਦੇ ਹੋ, ਕਿਉਂਕਿ ਨਰਸਰੀ ਦਾ ਰੂਪ ਤੁਸੀਂ ਛੱਤ ਦੇ ਉੱਤੇ ਦਿੱਤਾ ਹੋਇਆ, ਤਾਂ ਕਿਵੇਂ ਜੇਕਰ ਤੁਹਾਡੇ ਕਿੱਤੇ ਦੀ ਗੱਲ ਕਰ ਲਈਏ, ਕਿੱਤੇ ਤੋਂ ਤੁਸੀਂ ਟੀਚਰ ਹੋ, ਗੁਰੂ ਘਰ ਵੀ ਤੁਸੀਂ ਅਕਸਰ ਜਾਂਦੇ ਹੋ, ਤਾਂ ਕਿਵੇਂ ਇਹ ਚੀਜ਼ ਨੂੰ ਸਮਾਂ ਕਿੱਦਾਂ ਕਿਸ ਤਰੀਕੇ ਦੇ ਨਾਲ ਤੁਸੀਂ ਹੈਂਡਲ ਕਰਦੇ ਹੋ?
ਸਰ, ਮੈਂ ਜੇਕਰ ਕਿੱਤੇ ਦੀ ਪਹਿਲਾਂ ਗੱਲ ਕਰਾਂ ਤੇ ਸ਼ਾਇਦ ਮੈਨੂੰ ਲੱਗਦਾ ਕਿ ਮੇਰੇ ਕਿੱਤੇ ਦੀ ਬਦੌਲਤ ਹੀ ਮੈਂ ਅੱਜ ਇੱਥੋਂ ਤੱਕ ਪਹੁੰਚ ਸਕਿਆ, ਕਿਉਂਕਿ ਉਸ ਸਮੇਂ ਦੌਰਾਨ ਜਿਹੜਾ ਆਪਾਂ ਕੁਝ ਨੈਟ ਦੇ ਉੱਤੇ ਚੀਜ਼ ਨੂੰ ਸਰਚ ਕਰ ਲੈਂਦੇ ਹੋ, ਫਿਰ ਤੁਹਾਨੂੰ ਬਾਰ-ਬਾਰ ਉਸ ਤਰ੍ਹਾਂ ਦੀਆਂ ਸੁਜੈਸ਼ਨਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਸ਼ਾਇਦ ਉਹਨਾਂ ਤੋਂ ਮੈਂ ਭਟਕਿਆ ਨਹੀਂ, ਉਹਨਾਂ ਚੀਜ਼ਾਂ ਨੂੰ ਬਹੁਤ ਡੂੰਘਾਈ ਨਾਲ ਦੇਖਿਆ, ਸੁਣਿਆ ਤੇ ਉਹਨਾਂ ਚੀਜ਼ਾਂ ਨੂੰ ਇੱਥੇ ਮੈਂ ਇੰਪਲੀਮੈਂਟ ਵੀ ਕੀਤਾ। ਸੋ ਇੰਪਲੀਮੈਂਟ ਕਰਨ ਦੇ ਨਾਲ ਇਹ ਜੋ ਸਾਰਾ ਕੁਝ ਤੁਹਾਡੇ ਸਾਹਮਣੇ ਆਇਆ। ਔਰ ਸਮੇਂ ਦੀ ਗੱਲ ਕਰਦੇ ਸਰ, ਸਮਾਂ ਫਿਰ ਮੈਂ ਉਹੀ ਗੱਲ ਕਰਦਾ ਕਿ ਜੋ ਤੁਹਾਡੀ ਪ੍ਰਾਇਓਰਟੀ ਹੈ, ਪ੍ਰਾਇਓਰਟੀ ਅਗਰ ਤੁਹਾਡੀ ਚੀਜ਼ ਜ਼ਿਹਨ ਵਿੱਚ ਹੋਏਗੀ ਤਾਂ ਉਹਨੂੰ ਤੁਸੀਂ ਬਹੁਤ ਹੀ ਬਾਖੂਬੀ ਸਮਾਂ ਜਿਹੜਾ ਆ ਉਹ ਤੋੜ ਕੇ ਵੀ, ਵੰਡ ਕੇ ਵੀ ਇਹਨਾਂ ਤੱਕ ਲੈ ਕੇ ਆ ਸਕਦੇ ਹੋ। ਸੋ ਮੇਰੇ ਲਈ ਪਰਿਵਾਰ ਵੀ ਹੈ, ਗੁਰੂ ਘਰ ਵੀ ਹੈ, ਇਹ ਵੀ ਹੈ, ਸੋ ਸਾਰੀ ਚੀਜ਼ਾਂ ਨੂੰ ਹੀ ਸਮੇਂ ਦੇ ਨਾਲ ਬੰਨ ਲਈਦਾ। ਵੱਡੀ ਗੱਲ ਕਿ ਸਿਹਤ ਅਜੇ ਤੰਦਰੁਸਤ ਹੈ, ਸੋ ਸਾਰਾ ਕੁਝ ਮੈਨੇਜ ਹੋ ਜਾਂਦਾ ਜੀ।
ਇੱਕ ਲਾਈਫ ਦੇ ਵਿੱਚ ਇੱਕ ਸੁਪਨਾ ਹੁੰਦਾ ਕਿ ਮੈਂ ਇਸ ਜਗ੍ਹਾ ਤੱਕ ਜਾਣਾ ਚਾਹੁੰਦਾ, ਲਾਈਫ 'ਚ ਇੱਥੋਂ ਤੱਕ ਸਕਸੈਸ ਹੋਣਾ ਚਾਹੁੰਦਾ।
ਬਿਲਕੁਲ ਸਰ।
ਤਾਂ ਤੁਹਾਡਾ ਕੀ ਸੁਪਨਾ ਹੈਗਾ ਕਿ ਕੀ ਕਰਨਾ ਚਾਹੁੰਦੇ ਹੋ? ਕਿਉਂਕਿ ਨਰਸਰੀ ਤਾਂ ਤੁਸੀਂ ਘਰੇ ਲਗਾਈ ਦਿੱਤੀ ਹੈ।
ਸਰ ਦੇਖੋ, ਵੱਡੀ ਗੱਲ ਹੈ ਕਿ ਸੁਪਨਾ ਇਹੀ ਹੈ ਕਿ ਜੋ ਵਾਤਾਵਰਣ ਦੀ ਸਾਂਭ ਸੰਭਾਲ ਅਸੀਂ ਕਰ ਸਕਦੇ ਹਾਂ। ਕੁਝ ਐਸੇ ਤੁਸੀਂ ਸੱਜਣ ਵੀਰ ਵਾਤਾਵਰਣ ਪ੍ਰੇਮੀ ਦੇਖੇ ਹੋਣਗੇ ਜਿਨ੍ਹਾਂ ਨੇ ਘਰ ਤੇ ਸਬਜ਼ੀਆਂ ਲਾਈਆਂ ਹੋਈਆਂ ਨੇ, ਜਿਨ੍ਹਾਂ ਨੂੰ ਅਸੀਂ ਕਿਚਨ ਗਾਰਡਨ ਕਹਿ ਦਿੰਦੇ ਹਾਂ। ਕਿਚਨ ਗਾਰਡਨ ਦੇ ਇਲਾਵਾ ਮੈਂ ਜੋ ਇੱਥੇ ਚੀਜ਼ ਲਗਾਈ ਹੋਈ ਹੈ, ਮੈਂ ਫੁੱਲਾਂ ਵਾਲੇ ਪਾਸੇ ਨੂੰ ਆਪਣਾ ਚੂਜ਼ ਕਰ ਲਿਆ। ਸੋ ਫੀਲਡਸ ਬਹੁਤ ਅਲੱਗ-ਅਲੱਗ ਨੇ। ਜੋ ਤੁਸੀਂ ਇਹ ਚੀਜ਼ ਸਾਹਮਣੇ ਦੇਖ ਰਹੇ ਹੋ, ਮੈਨੂੰ ਲੱਗਦਾ ਕਿ ਜੋ ਚੀਜ਼ ਤੋਂ ਮੈਂ ਸ਼ੁਰੂਆਤ ਕੀਤੀ ਸੀ ਔਰ ਜਿਸ ਚੀਜ਼ ਤੱਕ ਮੈਂ ਪਹੁੰਚਿਆ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਗੁਰੂ ਸਾਹਿਬ ਮੈਨੂੰ ਆਪਣੇ ਆਪ ਹੀ ਉਸ ਸੁਪਨੇ ਵਾਲੇ ਪਾਸੇ ਲੈ ਕੇ ਜਾਈ ਜਾ ਰਹੇ ਨੇ। ਤੇ ਸੁਪਨਾ ਅਜੇ ਕੋਈ ਦਿਮਾਗ ਵਿੱਚ ਉਲੀਕਿਆ ਨਹੀਂ ਆ, ਪਰ ਹੋ ਸਕਦਾ ਕਿ ਉਸ ਵਾਲੇ ਪਾਸੇ ਨੂੰ ਤੁਰ ਕੇ ਆਪਾਂ ਕਿਤੇ ਨਾ ਕਿਤੇ ਜਗ੍ਹਾ ਤੇ ਪਹੁੰਚ ਜਾਈਏ। ਸੈਟੀਸਫੈਕਸ਼ਨ ਤੇ ਕਦੇ ਵੀ ਨਹੀਂ ਸਰ ਹੁੰਦੀ।
ਤਾਂ ਅੱਛਾ, ਇਸ ਦੀ ਪਨੀਰੀ ਕਿੱਦਾਂ ਤਿਆਰ ਕਰਦੇ ਹੋ? ਅਗਰ ਕੋਈ ਬੂਟਾ ਲਗਾਉਣਾ ਹੈ, ਉਹਦੇ ਕਿਸ ਤਰੀਕੇ ਦੇ ਨਾਲ ਇਹਦੀ ਪਨੀਰੀ ਦੀ ਜਿਹੜੀ ਤਿਆਰ ਕਰਦੇ ਹੋ?
ਸਰ ਦੇਖੋ, ਜਿਵੇਂ ਤੁਸੀਂ ਇੱਥੇ ਦੇਖ ਰਹੇ ਹੋ ਕਿ ਮੈਂ ਹੁਣ ਜੋ ਫੁੱਲ ਲਗਾਏ ਹੋਏ ਨੇ, ਤੇ ਇਹਨਾਂ ਫੁੱਲਾਂ ਦੇ ਵਿੱਚ ਕੀ ਹੈ ਕਿ ਤੁਹਾਨੂੰ ਨਾਲ ਹੀ ਇਹਨਾਂ ਤੋਂ ਹੀ ਬੀਜ ਮਿਲਣੇ ਸ਼ੁਰੂ ਹੋ ਜਾਣੇ ਨੇ। ਨੋ ਡਾਊਟ ਸਟਾਰਟਿੰਗ ਤੇ ਸ਼ੁਰੂਆਤ ਵਿੱਚ ਬਾਜ਼ਾਰੋਂ ਲਿੱਤੇ ਜਾਂਦੇ ਨੇ ਬੀਜ, ਪਰ ਉਸ ਤੋਂ ਬਾਅਦ ਕੀ ਹੈ ਕਿ ਹੁਣ ਜਿਹੜੇ ਇਹ ਬੀਜ ਸਾਰੇ ਇੱਥੇ ਤਿਆਰ ਹੋ ਜਾਣੇ ਨੇ, ਉਹਨਾਂ ਬੀਜਾਂ ਦੀ ਸਾਂਭ ਸੰਭਾਲ ਅਗਲੇ ਸੈਸ਼ਨ ਵਾਸਤੇ ਕਰ ਲੈਣੀ, ਅਗਲੇ ਸੀਜ਼ਨ ਵਾਸਤੇ ਕਰ ਲੈਣੀ ਹੈ, ਤੇ ਫਿਰ ਉਹਨਾਂ ਦੇ ਹੀ ਮਿੱਟੀ ਦੇ ਬੈੱਡ ਬਣਾ ਕੇ ਤੇ ਉਹਨਾਂ ਨੂੰ ਹੀ ਲਗਾਵਾਂਗੇ, ਫਿਰ ਜਰਮੀਨੇਸ਼ਨ ਹੋਏਗੀ। ਸੋ ਜੇਕਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਤਾਂ ਸ਼ਾਇਦ ਅਗਲੀ ਵਾਰੀ ਹੋਰ ਵੈਰਾਈਟੀਆਂ ਵੀ ਇੱਥੇ ਲੈ ਕੇ ਆਉਣ ਦੀ ਕੋਸ਼ਿਸ਼ ਕਰੀਏ। ਸੋ ਉਹ ਜਿਹੜੇ ਬੀਜ ਤੋਂ ਉਗਾਉਣ ਤੋਂ ਲੈ ਕੇ ਇਸ ਫੁੱਲਾਂ ਦੀ ਵਣਗੀ ਜਿਹੜੀ ਆ, ਇਹ ਇੱਕ ਬਹੁਤ ਲੰਬਾ ਸਫ਼ਰ ਹੁੰਦਾ ਹੈ। ਸੋ ਉਹ ਸਾਰੀ ਚੀਜ਼ ਹੈ ਇੱਥੇ ਗੁਰੂ ਪਾਤਸ਼ਾਹ ਨੇ ਮੇਰੇ ਕੋਲ ਕਰਵਾਈ ਹੈ ਜੀ।
ਫੁੱਲਾਂ ਦੀ ਇਸੇ ਤਰੀਕੇ ਨਾਲ ਜਿਹੜੀ ਰਾਖੀ ਕਰਦੇ ਰਹੋਗੇ?
<laughs> ਦੇਖੋ ਸਰ, ਕਹਿ ਸਕਦੇ ਹਾਂ ਕਿ ਜੋ ਤੁਹਾਡੇ ਵਿਊਅਰਸ ਨੇ, ਜੋ ਸਾਰੀ ਸੰਗਤ ਹੈ, ਅਗਰ ਉਹਨਾਂ ਦਾ ਆਸ਼ੀਰਵਾਦ ਹੈ, ਗੁਰੂ ਸਾਹਿਬ ਦਾ ਆਸ਼ੀਰਵਾਦ ਹੈ, ਤੇ ਜਿੰਨਾ ਚਿਰ ਕਹਿ ਸਕਦੇ ਕਿ ਇਹਨਾਂ ਦੇ ਨਾਲ ਜੁੜੇ ਆ, ਸੋ ਵਿਦੇਸ਼ ਜਾਣ ਦਾ ਤਾਂ ਕੋਈ ਸੁਪਨਾ ਨਹੀਂ ਹੈਗਾ, ਪਰ ਇੱਥੇ ਰਹਿ ਕੇ ਇਹਨਾਂ ਚੀਜ਼ਾਂ ਨੂੰ ਸੰਭਾਲਣ ਦਾ ਜ਼ਰੂਰ ਇੱਕ ਸੁਪਨਾ ਲੈ ਕੇ ਚੱਲ ਰਹੇ ਹਾਂ ਜੀ।
ਕਿਉਂਕਿ ਅਕਸਰ ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਹੈਗੇ ਆ ਵਿਦੇਸ਼ ਵੱਲ ਨੂੰ ਜ਼ਿਆਦਾ ਜਾਂਦੇ ਆ ਨਾ।
ਬਿਲਕੁਲ ਸਰ, ਬਿਲਕੁਲ। ਮੈਂ ਉਹੀ ਗੱਲ ਤੁਹਾਡੇ ਨਾਲ ਕੀਤੀ ਕਿ ਬਾਹਰ ਜਾਣ ਦਾ, ਵਿਦੇਸ਼ ਜਾਣ ਦਾ ਤੇ ਕੋਈ ਅਜੇ ਰੀਝ ਨਹੀਂ ਹੈਗੀ, ਤੇ ਇਹਨਾਂ ਚੀਜ਼ਾਂ ਦੇ ਨਾਲ ਹੁਣ ਇੰਨਾ ਕੁ ਮੋਹ ਪੈ ਗਿਆ ਕਿ ਸ਼ਾਇਦ ਕਿਸੇ ਵੇਲੇ ਇੱਕ ਰਾਤ ਵਾਸਤੇ ਵੀ ਬਾਹਰ ਜਾਣਾ ਹੁੰਦਾ ਤਾਂ ਮਗਰੋਂ ਕਿਸੇ ਨਾ ਕਿਸੇ, ਜਿਵੇਂ ਫਾਦਰ ਸਾਹਿਬ ਹੀ ਹੈ, ਇੱਕ ਡਿਊਟੀ ਲਾ ਕੇ ਜ਼ਰੂਰ ਜਾਈ ਜਾਂਦੀ ਹੈ ਕਿ ਮੈਂ ਅੱਜ ਆਹ ਕਰ ਚੱਲਾਂ ਜਾਂ ਤੁਸੀਂ ਇਹ ਜ਼ਰੂਰ ਕਰਨਾ, ਤੇ ਉਹ ਸਾਰਾ ਕੁਝ ਜਿਹੜਾ ਹੈ ਉਹ ਇਸ ਛੱਤ ਦੇ ਉੱਤੇ ਹੀ ਕੀਤਾ ਜਾ ਰਿਹਾ, ਕਿਉਂਕਿ ਸਮਾਂ ਵੀ ਅੱਜ ਇਸ ਤਰੀਕੇ ਨਾਲ ਹੈ ਕਿ ਸਾਡੇ ਕੋਲ ਸਮੇਂ ਦੀ ਬਹੁਤ ਘਾਟ ਰਹਿ ਚੁੱਕੀ ਹੋਈ ਹੈ, ਪਰ ਇਹ ਸਾਰਾ ਕੁਝ ਇਸ ਉੱਤੇ ਹੀ ਵੰਡ ਵੰਡਾ ਕੇ ਅਸੀਂ ਸਾਰਾ ਕੁਝ ਆਪ ਪਰਿਵਾਰ ਵਿੱਚ ਹੀ ਕਰ ਲੈਂਦੇ ਹਾਂ ਜੀ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਸਨ ਗਗਨਦੀਪ ਸਿੰਘ ਜੀ, ਤਾਂ ਕਿੱਤੇ ਤੋਂ ਤਾਂ ਕੰਪਿਊਟਰ ਦੇ ਟੀਚਰ ਨੇ, ਪਰ ਜਿਸ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਇੱਕ ਨਰਸਰੀ, ਜੋ ਫੁੱਲਾਂ ਦੀ ਨਰਸਰੀ ਆਪਾਂ ਕਹਿ ਸਕਦੇ ਹਾਂ, ਇਹਨਾਂ ਨੇ ਆਪਣੇ ਘਰ ਦੀ ਛੱਤ ਦੇ ਉੱਤੇ ਖੋਲ੍ਹੀ ਹੈ, ਤਾਂ ਸ਼ੌਂਕ ਨੂੰ ਜੇ ਕਹਿ ਲਈਏ ਤਾਂ ਸਭ ਤੋਂ ਪਹਿਲ ਦੇ ਆਧਾਰ ਤੇ ਰੱਖਦੇ ਹੋਏ ਤੇ ਇਹਨਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਫੁੱਲ ਆ ਆਪਣੇ ਘਰ ਦੇ ਵਿੱਚ ਹੀ ਜੋ ਬੀਜੇ ਗਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।